ਆ ਘਰ ਦਾ ਮਾਲਕ।
ਆ ਮੇਜਰ ਸਿੰਘ ਸਨ of Mukhtiar Singh, ਪਿੰਡ ਦਾਨ ਸਿੰਘ ਵਾਲਾ ਦੀ ਬਸਤੀ ਜੀਵਨ ਸਿੰਘ ਵਾਲਾ, ਜੋ ਨੌਂ ਜਨਵਰੀ ਨੂੰ ਅੱਠ ਨੌਂ ਘਰਾਂ ਆ ਸੱਤ ਅੱਠ ਘਰਾਂ ਤੇ ਹਮਲਾ ਹੋਇਆ, ਉਹਦੇ ਵਿੱਚੋਂ ਮੇਜਰ ਸਿੰਘ ਦੇ ਘਰ ਵਿੱਚ ਖੜੇ ਆ। ਇਹ ਪੈਟਰੋਲ ਬੰਬਾਂ ਨਾਲ ਸਾਰਾ ਕਮਰਾ ਜਲਿਆ ਪਿਆ, ਜੋ ਇਹਦੇ ਵਿੱਚ ਸਮਾਨ ਸੀ ਉਹ ਸੜ ਕੇ ਸੁਆਹ ਹੋ ਚੁੱਕਿਆ ਸੀ ਸਾਰਾ। ਇਹ ਇਹ ਜਾਲੀ ਤੋੜੀ ਹੈ ਤੇ ਆ ਕੰਧ, ਹਾਂ, ਕੰਧ ਢਹੀ ਹੋਈ ਹੈ, ਚੁੱਲ੍ਹੇ ਚੌਂਕੇ ਵਾਲੀ ਕੰਧ, ਜੋ ਚੁੱਲ੍ਹੇ ਚੌਂਕੇ ਤੋੜੇ ਪਿਆ। ਮਸ਼ੀਨ ਹੈ ਜੋ ਕੁਤਰਾ ਕਰਨ ਵਾਲੀ, ਹਰੇ ਚਾਰੇ ਵਾਲੀ, ਉਹ ਤੋੜੀ ਪਈ ਹੈ। ਢੋਲ ਕਣਕ ਵਾਲਾ ਤੇ ਆਹ ਦੂਸਰਾ ਕਮਰਾ, ਦੂਸਰਾ ਕਮਰਾ ਬਿਲਕੁਲ ਧਵਾਂਖਿਆ ਪਿਆ, ਸਾਰਾ ਸਮਾਨ ਸਰ ਸੜਿਆ ਪਿਆ, ਪ੍ਰੈਸ ਦੇ ਵਿਛੇ ਪਿਆ। ਕੁਝ ਸਮਾਨ ਇੱਥੋਂ ਉਹ ਪੁਲਿਸ ਵਿਭਾਗ ਲੈ ਗਿਆ ਤਾਂ ਕਿ ਵੀ ਉਸ ਨੂੰ ਉਹਦੇ ਵਿੱਚ ਮੁਕੱਦਮੇ ਸ਼ਾਮਲ ਕੀਤਾ ਜਾਵੇ। ਆ ਭਾਂਡੇ ਖਿਲਰੇ ਪਏ ਆ। ਤੇ ਇਹ ਮਾਤਾ, ਤੁਹਾਡਾ ਘਰ ਇਹੀ ਆ?
ਨਹੀਂ ਜੀ, ਸਾਡਾ ਤਾਂ ਮੈਂ ਕਨੌਲੀ ਚੋਂ ਉੱਥੋਂ ਆਈ, ਪਿੰਡੋਂ।
ਕਲੋਨੀ ਪਿੰਡ ਚੋਂ ਆਏ।
ਇੱਥੇ ਬ- ਮ- ਮੇਜਰ ਉਹ ਮੇਜਰ ਆ ਇੱਧਰ ਗੱਲ ਸੁਣ।
ਮੇਜਰ ਮੇਜਰ ਸਿੰਘ ਦੇ ਘਰੇ ਆ ਕਣਕ ਵਾਲਾ ਢੋਲ, ਇਹ ਕਣਕ ਵਾਲਾ ਢੋਲ ਭੰਨਿਆ ਪਿਆ, ਤੋੜਿਆ ਪਿਆ। ਇਹ ਖਾਲੀ ਸੀਗਾ ਜੀ, ਇਹਦੇ ਵਿੱਚ ਕਣਕ ਸੀ?
ਕਣਕ ਸੀਗੀ।
ਕਿੰਨੀ ਕੁ ਕਣਕ ਸੀ?
ਕਣਕ ਤਾਂ ਮੈਨੂੰ ਲੱਗਦਾ ਥੋੜੀ ਹੋਊ।
ਇਹਦੇ ਵਿੱਚ ਤਾਂ ਕੁਝ ਕਣਕ ਸੀ ਤੇ ਉਧਰੋਂ ਹਮਲਾਵਰ ਸਾਹਮਣੇ ਗੇਟ ਤੋਂ ਦਾਖਲ ਹੋਏ ਤੇ ਇਹਨਾਂ ਹਮਲਾਵਰਾਂ ਨੇ ਅਮ, ਇਹ ਛੱਤ ਦੇ ਉੱਪਰ ਆ ਜੋ ਪਸ਼ੂਆਂ ਲਈ ਬਣਾਇਆ ਹੋਇਆ ਢਾਂਚਾ, ਇਹਦੇ ਉੱਪਰ ਜੋ ਛੱਤ ਹੈ ਉਸ ਦੇ ਉੱਪਰ ਪਹਿਲੇ ਇਹ ਰੋੜੇ ਇੱਟਾਂ ਮਾਰੇ, ਡਲੇ ਅਮ, ਵਿੱਚ ਹਜੇ ਵੀ ਫਸੇ ਪਏ ਆ।
ਕੁਆਂਟਲ ਲਾ ਲਓ, ਦੋ ਲਾ ਲਓ।
ਤਾਂ ਫਿਰ ਇੱਥੋਂ ਕੋਈ ਤੁਹਾਡੇ ਪਸ਼ੂ ਪਸ਼ੂ ਵਗੈਰਾ?
ਪਸ਼ੂ ਤਾਂ ਕੱਢਤੇ ਸੀ ਜੀ।
ਪਸ਼ੂ ਇਹਨਾਂ ਨੇ ਬਾਹਰ ਕੱਢ ਦਿੱਤੇ ਸੀ, ਉਹਨਾਂ ਦਾ ਬਚਾਅ ਹੋ ਗਿਆ। ਤੇ ਹਮਲਾਵਰ, ਹਮਲਾ ਕਰਨ ਵਾਲਿਆਂ ਨੇ ਪਹਿਲਾਂ ਗੇਟ ਦੇ ਵਿੱਚ ਆ ਕੇ ਮਾਰਿਆ, ਗੇਟ ਗੇਟ ਤੇ ਭੰਨਿਆ ਪਿਆ।
ਗੇਟ ਗੇਟ ਭੰਨਿਆ।
ਤਾਂ ਮੇਜਰ ਸਿੰਘ ਦੱਸ ਰਹੇ ਆ ਵੀ ਉਹ ਕਿ- ਕਿੰਨੇ ਸੀ, ਕਿੰਨੇ ਹਮਲਾਵਰ ਸੀ?
ਉਹ ਤਾਂ ਗ- ਅਣਗਿਣਤੀ ਸੀ ਜੀ, ਉਹ ਤਾਂ ਸੌ
ਇਹ ਕਹਿੰਦੇ ਵੀ ਕਾ ਭੀੜ ਸੀ ਖਾਸੀ।
ਬਾਹਲੇ ਜ਼ਿਆਦੇ
ਵੀ ਸੌ ਡੇਢ ਸੌ ਬੰਦਾ ਹੋ ਸਕਦਾ।
ਸੀਗਾ ਜੀ, ਸੀ।
ਹਾਂ, ਕੋਈ ਗਿਣਤੀ ਨਹੀਂ ਹੈ। ਤੇ ਤੁਸੀਂ ਫਿਰ ਜਦੋਂ ਉਹਨਾਂ ਨੇ ਹਮਲਾ ਕਰਿਆ, ਤੁਸੀਂ ਕਿੱਧਰ ਚਲੇ ਗਏ?
ਕੀ?
ਤੁਸੀਂ ਕਿੱਥੇ?
ਅਸੀਂ ਤਾਂ ਜੀ ਪਹਿਲਾਂ ਨਿਕਲ ਗਏ ਸੀਗੇ।
ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਇਹ ਘਰ ਤੇ ਹਮਲੇ ਆਹ ਕਰ ਰਹੇ ਨੇ, ਭੀੜ ਆ ਗਈ, ਤਾਂ ਇਹ ਆਪਣਾ ਘਰ ਛੱਡ ਕੇ ਚਲੇ ਗਏ।
ਉਧਰਲੇ ਘਰ ਪੰਨੇ ਨਾ ਜਦੋਂ, ਉਦੋਂ ਹੀ ਅਸੀਂ ਨਿਕਲ।
ਹਾਂ, ਜਦੋਂ ਦੂਜੇ ਘਰਾਂ ਤੇ ਹੋਇਆ ਹਮਲਾ ਤਾਂ ਇਹਨਾਂ ਨੂੰ ਸੀ ਵੀ ਸਾਨੂੰ ਵੀ ਟਾਰਗੇਟ ਬਣਾਉਣਗੇ, ਤਾਂ ਉਹ ਆਪਣਾ ਘਰ ਛੱਡ ਕੇ ਚਲੇ ਗਏ ਸੀ। ਘਰੇ ਕੌਣ ਸੀ ਉਸ ਸਮੇਂ?
ਕੋਈ ਨਹੀਂ।
ਕੋਈ ਜੀ ਦਾ ਪਰਿੰਦਾ ਨਹੀਂ ਸੀ ਘਰੇ?
ਜਮਾ ਹੀ ਨਹੀਂ ਸੀ।
ਤਾਂ ਇਹ ਹਾਲ ਆ। ਤੇ ਕੀ ਫਿਰ ਪ੍ਰਸ਼ਾਸਨ ਆਇਆ, ਕੋਈ ਮਦਦ ਕੀਤੀ?
ਕੋਈ ਨਹੀਂ ਕਰਿਆ।
ਪ੍ਰਸ਼ਾਸਨ ਨੇ ਕੁਛ, ਪੁਲਿਸ ਨੇ ਕੋਈ ਤੁਹਾਡਾ?
ਨਹੀਂ ਜੀ, ਪੁਲਿਸ ਨੇ ਤਾਂ ਸਾਨੂੰ ਇਹ ਆਦੇ ਅਸੀਂ ਤਾਂ ਰੱਟ ਸਾਡੀ ਪਾਈ ਸੀ, ਆਦੇ ਅਸੀਂ ਆ ਹੀ ਨਹੀਂ ਸਕਦੇ।
ਇਹ ਮੇਜਰ ਸਿੰਘ ਦਾ ਘਰ ਆ?
ਹਾਂਜੀ।
ਠੀਕ ਹੈ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਜੀ ਕੀ ਕਹਿਣਾ ਚਾਹੁੰਦੇ ਆ, ਤੁਸੀਂ ਵੇਖ ਲਓ ਬਸ, ਜਿਹੜਾ ਕਹਿਣਾ ਸੀ ਕਹਿਤਾ। ਹੋਰ ਕੀ ਕਹਿਣਾ। ਸਾਡਾ ਤਾਂ ਦਿਮਾਗ ਹੀ ਡੱਲ ਹੋਇਆ ਪਿਆ, ਆਉਂਦਾ ਹੀ ਕੁਛ ਨਹੀਂ।
ਠੀਕ ਹੈ ਜੀ।
ਹਾਂਜੀ।